ਜਿੱਥੇ ਮਰਜ਼ੀ ਚੱਲ ਜਾਓ, ਪੰਜਾਬ 'ਚ 20,000 ਰੁਪਏ ਤੋਂ ਘੱਟ ਕਿਸੇ ਨੇ ਬੈੱਡ ਆ ਨਹੀਂ ਦੇਣਾ। ਲਾਈਟਾਂ ਲੂਟਾਂ ਲੱਗੀਆਂ ਹੈਗੀਆਂ, ਪਰ ਸਾਡੇ ਕੋਲ ਆ ਜਾਓ, 20,000 ਵਾਲਾ ਬੈੱਡ ਸਿਰਫ 11,500 ਰੁਪਏ 'ਚ ਲੈ ਜਾਓ। ਆਹ ਜਿਹੜਾ ਬੈੱਡ 22,000 ਰੁਪਏ ਦਾ, ਇਹ ਤੁਹਾਨੂੰ ਦਵਾਂਗੇ ਸਿਰਫ 13,500 ਰੁਪਏ ਦਾ ਬੈੱਡ। ਦੇਖੋ, 14,500 ਰੁਪਏ ਦਾ ਬੈੱਡ, ਜਿਹੜਾ 20 20 22 22,000, 14,500 ਰੁਪਏ ਦਾ ਬੈੱਡ, ਨਾਲ ਸੈਟੀਆਂ ਲੱਗੀਆਂ ਹੈਗੀਆਂ। ਆਹ ਵੀ ਚੈੱਕ ਕਰ ਲਓ, ਜਿੱਥੇ ਮਰਜ਼ੀ ਚੱਲ ਜਾਓ, 35,000, 38,000, 40,000 ਰੁਪਏ ਤੋਂ ਘੱਟ ਆ ਬੈੱਡ ਮਿਲਣਾ ਨਹੀਂ। ਪੂਰਾ ਬੈੱਡ ਦਾ ਸਾਈਜ਼ ਖੁੱਲਾ ਡੁੱਲਾ ਆ। ਡਰੈਸਿੰਗ ਟੇਬਲ ਇਹਦੇ ਨਾਲ ਇਨਬਿਲਟ ਹੈਗਾ ਆ। ਇਹ 35 38,000 ਵਾਲਾ ਬੈੱਡ Direct Factory ਆ ਜਾਓ, ਸਿਰਫ 24,000 ਰੁਪਏ ਚ ਦੇ ਦਿਆਂਗੇ। ਪੂਰਾ ਪੰਜਾਬ ਘੁੰਮ ਲਿਓ, ਕਿਸੇ ਸ਼ੋਰੂਮ 'ਚ ਤੁਹਾਨੂੰ ਇਦਾਂ ਦੇ ਬੈੱਡ ਦੇਖਣ ਨੂੰ ਮਿਲਣੇ ਨਹੀਂ ਹੈਗੇ। ਆਹ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਇੱਕ ਤੋਂ ਇੱਕ ਵੱਧ ਕੇ ਆ। ਅਸੀਂ ਜ਼ਿੰਮੇਵਾਰ ਕਿਸ ਚੀਜ਼ ਦੇ ਆ? ਰੇਟ ਸਾਡੇ ਬਹੁਤ ਘੱਟ ਆ, ਡਿਜ਼ਾਈਨਿੰਗ ਸਾਡੀ ਬਹੁਤ ਸੁਪਰ ਹੈਗੀ ਆ।
ਆਹ ਦੇਖੋ, ਇੱਕ ਡਿਜ਼ਾਈਨ ਅਸੀਂ ਆਹ ਬਣਾਇਆ, ਇੱਕ ਡਿਜ਼ਾਈਨ ਅਸੀਂ ਬਲੂ 'ਚ ਬਣਾਤਾ।
ਜੀ
ਇਹ ਜਿੱਦਾਂ ਵਿਦਆਊਟ ਸਾਈਡ ਟੇਬਲ ਬੈੱਡ ਆ ਗਏ। ਇਹ 'ਚ ਦੇਖੋ, 1, 2, 3, 4, 5, 6 ਅਲੱਗ-ਅਲੱਗ ਡਿਜ਼ਾਈਨਸ ਬਣੇ ਹੋਏ ਆ।
ਜੀ, ਆਹ ਦੇਖੋ ਜੀ, ਬਾਜ਼ਾਰ 'ਚ 35,000, 38,000, 40,000 ਤੋਂ ਘੱਟ ਸੋਫਾ ਨਹੀਂ ਮਿਲਦਾ। ਸਰ, ਇਹਦਾ ਪ੍ਰਾਈਸ ਦੱਸੋ ਪਲੀਜ਼।
18,500 ਜੀ।
ਸਰ, 40 38,000 ਰੁਪਈਆ ਰੇਟ ਆ ਬਾਜ਼ਾਰ 'ਚ।
ਹਾਂਜੀ, 18,500 ਦਾ sofa with centre table with ਦੋ ਪਫੀਆਂ ਔਰ ਸ਼ੀਸ਼ਾ ਲਗਾ ਕੇ 46,000 ਦਾ ਬੈੱਡ।
ਹਾਂਜੀ ਜੀ ਜੀ, ਆਹ ਵੀ ਤੁਸੀਂ 46,000 ਰੁਪਏ ਦਾ ਬੈੱਡ ਇਹ। ਸਾਰੇ 1.5 1.75 ਲੱਖ ਤੋਂ ਘੱਟ ਕੋਈ ਗੱਲ ਨਹੀਂ ਕਰਦਾ ਬਾਜ਼ਾਰ ਦੇ ਵਿੱਚ।
ਇਹ ਫੈਕਟਰੀ ਰੇਟ ਹੈ ਜੀ, ਦੁਕਾਨਦਾਰਾਂ ਦਾ ਰੇਟ ਨਹੀਂ ਹੈ।
ਦੇਖੋ ਜੀ, ਲੁੱਟ ਤੁਹਾਡੀ ਅਸੀਂ ਬਿਲਕੁਲ ਜਮਾਂ ਹੀ ਬੰਦ ਕਰਤੀ ਆ। ਬਾਜ਼ਾਰ 'ਚ ਜਾਓਗੇ, 1.5 1.75 ਲੱਖ ਤੋਂ ਘੱਟ ਆ ਬੈੱਡ ਨਹੀਂ ਮਿਲਣਾ, ਪਰ ਸਾਡੇ ਕੋਲ ਫੈਕਟਰੀ ਜਾਓ, ਚੈਲੰਜ ਕਰਦੇ ਆ, ਸਿਰਫ 46,000 ਰੁਪਏ ਦਾ ਬੈੱਡ ਦਵਾਂਗੇ।
ਚੇਅਰਸ ਦੀ ਬਹੁਤ ਡਿਮਾਂਡ ਨਿਕਲਦੀ ਹੈ ਸਰ।
ਜੀ।
ਇਹ ਅਸੀਂ ਇੱਕ ਵਾਰੀ ਬਣਾਈ ਹੈ, ਹੁਣ ਰੈਗੂਲਰ ਕੋਈ ਨਾ ਕੋਈ ਬੈੱਡ ਦੇ ਨਾਲ ਮੈਚਿੰਗ ਲੈ ਹੀ ਲੈਂਦਾ ਜੀ। ਜਿਹੜਾ ਬੰਦਾ 100 ਕਿਲੋਮੀਟਰ ਦਾਇਰਾ ਹੋਏ Jalandhar ਤੋਂ, ਉਹਦਾ ਈਜ਼ੀਲੀ ਬਜਾਜ ਫਾਈਨੈਂਸ ਹੋ ਜਾਏਗਾ।
ਹੂੰ ਹੂੰ
ਉਹਦਾ ਸਿਬਲ ਰਿਕਾਰਡ ਵਗੈਰਾ ਅੱਛਾ ਹੋਣਾ ਚਾਹੀਦਾ, ਟਰੈਕ ਰਿਕਾਰਡ ਹੋਏ, ਨਹੀਂ ਵੀ ਹੈ ਤਾਂ ਵੀ ਹੋ ਜਾਏਗਾ। ਜਿੱਦਾਂ ਕੋਈ ਸਰਕਾਰੀ ਨੌਕਰੀ ਕਰ ਰਹੇ ਹੋਣ, ਅਗਰ ਕਿਸੇ ਕੋਲ ਟਰੈਕ ਰਿਕਾਰਡ ਨਹੀਂ ਹੈਗਾ, ਉਹ ਵੀ ਈਜ਼ੀਲੀ ਫਾਈਨੈਂਸ ਹੋ ਜਾਏਗਾ।
ਮਤਲਬ ਚਾਹੇ 11,500 ਦਾ ਬੈੱਡ ਲੈਣਾ, ਭਾਵੇਂ 50,000 ਦਾ ਬੈੱਡ ਲੈਣਾ, ਤੁਸੀਂ ਆਸਾਨ ਕਿਸ਼ਤਾਂ ਤੇ ਵੀ ਲੈ ਕੇ ਜਾ ਸਕਦੇ ਆ।
ਦੇ ਵਿੱਚ ਇਹ ਸਾਡਾ ਤੀਜਾ ਬੈੱਡ ਸੇਲ ਆਊਟ ਹੋ ਚੁੱਕਾ, ਮਤਲਬ ਇਹ ਸਾਡਾ ਚੌਥਾ ਬੈੱਡ ਬਣ ਕੇ ਆਇਆ।
ਜੀ।
ਤਿੰਨ bed already same to same sale out ਹੋਏ।
ਤੁਸੀਂ ਆਪਣੇ ਘਰ ਲਈ ਮੰਦਰ ਲੈ ਕੇ ਜਾਣਾ, ਮੰਦਰ ਵੀ ਦੇਖੋ ਬਹੁਤ ਸੋਹਣੇ ਸੋਹਣੇ ਇੱਥੇ ਬਣਾਏ ਹੋਏ ਆ। ਬੱਚਿਆਂ ਦੀ ਅਲਮਾਰੀਆਂ ਲੈਣੀਆਂ, ਦੇਖੋ ਕਾਰਟੂਨ ਵੱਖੋ ਵੱਖਰੇ ਹੈਗੇ ਆ। ਤੁਸੀਂ ਮਾਈਕਾ ਲੈਣੀਆਂ, ਛੋਟੇ ਸਾਈਜ਼ ਲੈਣੇ ਚਾਹੇ ਵੱਡੇ ਸਾਈਜ਼ ਲੈਣੇ ਆ। ਇਸ ਗੱਲ ਦਾ ਵੀ ਚੈਲੰਜ ਆ ਵੀ ਜਿਹੜੀਆਂ ਤੁਸੀਂ ਬਾਜ਼ਾਰ ਦੇ ਵਿੱਚ 18 18, 20 20 ਹਜ਼ਾਰ, 22 22 ਹਜ਼ਾਰ ਦੀਆਂ ਅਲਮਾਰੀਆਂ ਲੈਂਦੇ ਹੋ, ਇੱਥੇ ਤੁਹਾਨੂੰ 10 11, 12,000, 13,000 ਇੰਨੀ ਕੁ ਰੇਂਜ ਦੇ ਵਿੱਚ ਬਹੁਤ ਸੁਪਰ ਮਿਲ ਜਾਣੀਆਂ ਹੈਗੀਆਂ। ਸੋ ਜਿੰਨੇ ਸਾਨੂੰ NRI customer ਦੇਖ ਰਹੇ ਆ, ਉਹਨਾਂ ਨੂੰ ਅਸੀਂ ਇਸ ਗੱਲ ਦਾ ਜ਼ਰੂਰ ਭਰੋਸਾ ਦਿੰਦੇ ਹਾਂ, ਇਹ ਟਰਸਟਡ, ਇਹ ਜਿਹੜੀ ਫੈਕਟਰੀ ਆ 5 ਸਟਾਰ ਰੇਟਿੰਗ ਆ, ਲੋਕ ਵਿਸ਼ਵਾਸ ਬਹੁਤ ਕਰ ਰਹੇ ਆ। ਅਸੀਂ ਫੁੱਲ ਰਿਸਪੌਂਸੀਬਲ ਆ। ਤੁਸੀਂ 50,000 ਦਾ, ਲੱਖ ਦਾ, 5 ਲੱਖ ਦਾ ਜਿੰਨਾ ਸਮਾਨ ਲੈਣਾ, ਤੁਹਾਡੇ ਘਰਾਂ 'ਚ ਰਿਸ਼ਤੇਦਾਰ ਹੈਗੇ ਆ, ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਗਿਫਟ ਕਰਨਾ ਕੋਈ ਵੀ ਫਰਨੀਚਰ ਦਾ ਸਮਾਨ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰੋ, ਵੀਡੀਓ ਕਾਲ ਤੇ ਸਿਲੈਕਟ ਕਰ ਲਓ, ਪੈਸੇ ਅਕਾਊਂਟ 'ਚ ਪਾ ਦਿਓ, ਜਿਹੜਾ ਤੁਸੀਂ ਐਡਰੈਸ ਦੱਸੋਗੇ ਉਸ ਐਡਰੈਸ ਤੇ ਇਹਨਾਂ ਵੱਲੋਂ ਜਿਹੜਾ ਸਮਾਨ ਪਹੁੰਚਾ ਦਿੱਤਾ ਜਾਣਾ। ਸੋ ਸਰ, ਡਾਈਨਿੰਗ ਟੇਬਲ ਦੇ ਵਿੱਚ ਵੀ ਥੋੜਾ ਮੈਨੂੰ ਦੱਸ
ਡਾਈਨਿੰਗ ਟੇਬਲ ਦੇ ਵਿੱਚ ਅਸੀਂ ਹੁਣ ਆਰਡਰ ਬੇਸ ਜ਼ਿਆਦਾ ਚੱਲੀਦਾ ਹੈ, ਰੈਡੀ ਸਟਾਕ ਘੱਟ ਰੱਖੀਦਾ।
ਜੀ।
ਬਣਦੇ ਸਾਡੇ ਕੋਲ ਸਾਗਵਾਨ ਦੇ ਵਿੱਚ ਨੇ, ਔਰ ਪਿਓਰ ਟੀਕ ਦੇ ਵਿੱਚ ਵੀ ਅਸੀਂ ਡਾਈਨਿੰਗ ਸੈੱਟ ਬਣਾਈ ਦੇ ਨੇ।
ਦੇਖੋ, LED panel ਲੈਣਾ ਹੈਗਾ ਤੁਸੀਂ, ਇਹ ਘਰ ਦੇ ਵਿੱਚ LED panel ਬਣਾਉਣੇ ਆ, ਬਹੁਤ ਖਰਚਾ ਆਉਣਾ। ਇੱਥੇ ਤੁਸੀਂ ਆਪਣੀ ਮਨਪਸੰਦ ਦਾ ਲੈ ਕੇ ਜਾ ਸਕਦੇ ਆ। ਚਾਹੇ ਤੁਸੀਂ ਘਰ ਬਣਾ ਰਹੇ ਹੋ, ਪੀਜੀ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਰੈਸਟੋਰੈਂਟ ਬਣਾ ਰਹੇ ਹੋ, ਕੋਠੀ ਬਣਾ ਰਹੇ ਹੋ, ਤੁਸੀਂ ਆਪਣਾ ਸਾਰਾ ਘਰ ਦਾ ਸਮਾਨ ਆਪਣੀ ਪਸੰਦੀਦਾ ਤੁਸੀਂ ਸਰ ਕੋਲ ਆਉਣਾ, ਆਪਣਾ ਪੂਰਾ ਮੇਜ਼ਰਮੈਂਟ ਦੇ ਦੇਣਾ, ਇਹਨਾਂ ਦੇ ਜਿਹੜੇ ਕਾਰੀਗਰ ਜਾਣਗੇ, ਤੁਹਾਡਾ ਸਾਰਾ ਫੈਕਟਰੀ ਦਾ ਸਮਾਨ ਇੱਥੋਂ ਬਣਾ ਕੇ ਦਿੱਤਾ ਜਾਊਗਾ। ਚੈਲੰਜ ਤੁਹਾਡੇ ਨਾਲ ਅਸੀਂ ਕੀ ਕਰਦੇ ਹਾਂ ਵੀ ਲੱਖਾਂ ਰੁਪਈਆਂ ਦਾ ਫਰਕ ਪੈਣਾ ਜੋ ਤੁਸੀਂ ਬਾਜ਼ਾਰ ਚੋਂ ਲੈਣਾ ਤੇ ਜਿਹੜਾ ਫੈਕਟਰੀ ਲੈਣਾ, ਲੱਖਾਂ ਰੁਪਈਆ ਸਸਤਾ ਸਮਾਨ ਵੀ ਦੇਵਾਂਗੇ, 20-20 ਸਾਲ ਤੱਕ ਜਿਹੜੀ ਹੰਡਣ ਦੀ ਸਮਾਨ ਦੀ ਜ਼ਿੰਮੇਵਾਰੀ ਵੀ ਦੇਵਾਂਗੇ। ਲਓ ਵੀ ਜਿਹੜੇ ਸਾਡੇ ਨਵੇਂ ਭੈਣਾਂ ਭਰਾਵਾਂ ਨੇ ਫਰਨੀਚਰ ਲੈਣਾ, ਚਾਹੇ ਤੁਸੀਂ ਬੈੱਡ ਲੈਣੇ ਆ, ਤੁਸੀਂ ਸੋਫੇ ਲੈਣੇ ਆ, ਤੁਸੀਂ ਗੱਦੇ ਲੈਣੇ, ਤੁਸੀਂ ਅਲਮਾਰੀਆਂ ਲੈਣੀਆਂ, ਚਾਹੇ ਤੁਸੀਂ ਲੈਣਾ ਸ਼ੂ ਰੈਕ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਆ। ਅੱਜ ਅਸੀਂ ਕਿਸੇ ਦੁਕਾਨ ਤੇ ਨਹੀਂ ਆਏ, ਅੱਜ ਅਸੀਂ ਕਿਸੇ ਰਿਟੇਲ ਸ਼ੋਰੂਮ ਤੇ ਨਹੀਂ ਆਏ, ਅੱਜ ਅਸੀਂ ਆਏ ਆ Jalandhar, ਮਤਲਬ ਪੰਜਾਬ ਦੀ ਸਭ ਤੋਂ ਵੱਡੀ Comifiwell furniture and mattress company ਦੇ ਵਿੱਚ ਫੈਕਟਰੀ 'ਚ ਪਹੁੰਚ ਚੁੱਕੇ ਹਾਂ। ਆ ਤੁਸੀਂ ਹੁਣ ਬੈੱਡ ਚੈੱਕ ਕਰ ਲਓ। ਮੈਂ ਚੈਲੰਜ ਕਰਦਾ, ਪੰਜਾਬ 'ਚ ਜਿੱਥੇ ਮਰਜ਼ੀ ਚੱਲ ਜਾਓ, 20,000 ਰੁਪਏ ਤੋਂ ਬੈੱਡ ਘੱਟ ਨਹੀਂ ਮਿਲਣਾ। ਇਹ ਬੈੱਡ ਤੁਹਾਨੂੰ ਅਸੀਂ ਦਵਾਂਗੇ ਸਿਰਫ 15,000 ਰੁਪਏ 'ਚ। ਆਹ ਜਿਹੜਾ ਬੈੱਡ ਆ, ਕੋਈ 22,000 ਮੰਗਦਾ, ਕੋਈ 23,000 ਮੰਗਦਾ, ਸਾਡੇ ਕੋਲੋਂ ਸਿਰਫ 18,500 ਰੁਪਏ 'ਚ ਲੈ ਜਾਓ।
ਨਹੀਂ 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 ਨਹੀਂ, ਠਹਿਰੋ ਠਹਿਰੋ ਜੀ ਠਹਿਰੋ, ਤੁਸੀਂ ਕਿਸੇ ਦੁਕਾਨ ਤੇ ਜਾਂ ਸਟੋਰ 'ਚ ਨਹੀਂ ਆਏ ਹੋ, ਤੁਸੀਂ ਫੈਕਟਰੀ 'ਚ ਆਏ ਹੋ।
ਸਰ ਘੱਟ ਰੇਟ ਦੱਸਤਾ ਜੀ ਮੈਂ
ਬਹੁਤ ਜ਼ਿਆਦਾ ਰੇਟ ਦੱਸਤਾ ਜੀ।
ਜੀ।
ਇਹ ਬੈੱਡ ਮਿਲੇਗਾ ਜੀ ਜਿਹੜਾ ਇੱਥੇ ਫੈਕਟਰੀ 'ਚ ਖਰੀਦਣ ਆਏਗਾ 11,500 ਦਾ।
ਤੁਸੀਂ ਸਰ ਠੀਕ ਹੋ? 11,500 ਰੁਪਏ ਦਾ ਬੈੱਡ
ਬਕਸੇ ਵਾਲਾ ਬੈੱਡ 11,500 ਰੁਪਏ ਦਾ, ਗੱਦੇ ਅਲੱਗ।
ਸਰ, ਲਾਈਟਾਂ ਚੱਲ ਰਹੀਆਂ ਵਿੱਚ, ਦੇਖ ਲਓ।
ਬਿਲਕੁਲ ਜੀ ਬਿਲਕੁਲ, ਆ 11,500 ਦਾ, 13,500 ਦਾ।
13,500 ਦਾ।
ਹਾਂਜੀ, ਇਹਦੇ ਬਕਸੇ ਜ਼ਿਆਦਾ ਗਹਿਰੇ ਨੇ, ਇਹਦੀ ਕਪੈਸਿਟੀ ਘੱਟ ਹੈ, ਇਹਦੀ ਕਪੈਸਿਟੀ ਜ਼ਿਆਦਾ ਹੈ।
ਲਓ ਜੀ, ਮੈਨੂੰ ਤਾਂ ਬਾਕੀ ਮੈਂ ਤਾਂ ਚੌਂਕ ਗਿਆ ਹੈਗਾ। ਤੁਸੀਂ ਅੱਜ ਚੈੱਕ ਕਰ ਲਓ, ਜੇ ਅਸੀਂ ਪੰਜਾਬ ਦੀ ਸਭ ਤੋਂ ਫੈਕਟਰੀ 'ਚ ਪਹੁੰਚੇ ਆ, ਰੇਟ ਵੀ ਸੁਣ ਲਓ। ਜਿੱਥੇ ਮਰਜ਼ੀ ਚੱਲ ਜਾਓ ਪੰਜਾਬ 'ਚ 20,000 ਰੁਪਏ ਤੋਂ ਘੱਟ ਕਿਸੇ ਨੇ ਬੈੱਡ ਆ ਨਹੀਂ ਦੇਣਾ। ਲਾਈਟਾਂ ਲੂਟਾਂ ਲੱਗੀਆਂ ਹੈਗੀਆਂ, ਪਰ ਸਾਡੇ ਕੋਲ ਆ ਜਾਓ, 20,000 ਵਾਲਾ ਬੈੱਡ ਸਿਰਫ 11,500 ਰੁਪਏ 'ਚ ਲੈ ਜਾਓ। ਆਹ ਜਿਹੜਾ ਬੈੱਡ 22,000 ਰੁਪਏ ਦਾ, ਇਹ ਤੁਹਾਨੂੰ ਦਵਾਂਗੇ ਸਿਰਫ 13,500 ਰੁਪਏ ਦਾ ਬੈੱਡ। ਮਿਲਣਾ ਸੀਮਤ ਸਮੇਂ ਲਈ ਆ। ਇੱਥੇ ਕੁਆਲਿਟੀ ਇੱਕ ਨਹੀਂ, ਦੋ ਨਹੀਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਸਰ, ਇਸ ਬੈੱਡ ਬਾਰੇ ਵੀ ਦੱਸੋ ਪਲੀਜ਼।
14,500 ਦਾ, ਸਾਈਡ ਟੇਬਲਾਂ ਦੇ ਨਾਲ ਬਕਸੇ ਵਾਲਾ।
14,500 ਚ। ਸਰ ਦੇਖੋ, ਇਹਦੇ ਉੱਤੇ ਕੱਪੜਾ ਬੜਾ ਸੋਹਣਾ ਲੱਗਾ, ਡਿਜ਼ਾਈਨ ਬਣਿਆ, ਲਾਈਟਾਂ ਲੱਗੀਆਂ।
ਬਿਲਕੁਲ ਜੀ ਬਿਲਕੁਲ।
ਇਹ 17-18,000 ਦਾ ਤਾਂ ਹੋਣਾ ਚਾਹੀਦਾ ਹੀ ਆ।
ਸਰ, ਫੈਕਟਰੀ ਰੇਟ ਹੈ 14,500।
ਦੇਖੋ, 14,500 ਰੁਪਏ ਦਾ ਬੈੱਡ, ਜਿਹੜਾ 20 20 22 22,000, 14,500 ਰੁਪਏ ਦਾ ਬੈੱਡ, ਨਾਲ ਸੈਟੀਆਂ ਲੱਗੀਆਂ ਹੈਗੀਆਂ। ਉਧਰ ਦੇਖ ਲਓ ਤੁਸੀਂ ਸਰ, ਉਹ ਵੀ ਦੱਸੋ ਰੇਟ ਮੈਨੂੰ ਪਲੀਜ਼।
ਉਹ 13,500 ਰੁਪਏ ਦਾ ਬੈੱਡ ਜੀ।
ਲਓ ਆਹ ਵੀ ਦੇਖ ਲਓ ਸਾਢੇ
ਇਹ ਬਕਸੇ ਉੱਚੇ ਨੇ, ਆ ਦੇਖੋ, ਇਹਦੇ ਬਕਸੇ ਨੀਵੇਂ ਨੇ, ਇਹਦੇ ਬਕਸੇ ਉੱਚੇ ਨੇ, ਕਪੈਸਿਟੀ ਪੂਰੀ ਹੈ ਇਹ 'ਚ।
ਜੀ। ਸਰ, ਮੈਨੂੰ ਇਹਦੇ ਵਿੱਚ ਦੱਸੋ ਖਾਸੀਅਤ ਕੀ ਹੈਗੀ ਹੈ, ਕਿੰਨਾ ਕੁ ਇਹਦਾ ਸਾਈਜ਼ ਹੈਗਾ?
ਸਰ, 13,500 ਰੁਪਏ ਦਾ ਬੈੱਡ ਹੈਗਾ। ਆ ਦੇਖੋ, ਇਹ 'ਚ ਪੂਰੀ ਬਾਕਸ ਦੀ ਵੱਡੀ ਕਪੈਸਿਟੀ ਹੈ।
ਮਤਲਬ ਜ਼ਿਆਦਾ ਤੋਂ ਜ਼ਿਆਦਾ ਜਿੱਦਾਂ ਆਮ ਬੈੱਡ ਇੰਨੇ ਬਕਸੇ ਦੇ ਬਣਦੇ ਆ, ਇਹ ਉਸ ਤੋਂ ਵੱਡਾ ਬੈੱਡ ਹੈ ਬਕਸੇ ਦਾ ਜੀ।
ਦੇਖੋ, ਬੈੱਡ ਤੁਹਾਨੂੰ ਮਿਲ ਗਿਆ, ਬੈੱਡ ਤਾਂ ਦੇਤਾ, ਬੈੱਡ ਨੇ ਅਲਮਾਰੀ ਦਾ ਕੰਮ ਵੀ ਕਰਨਾ, ਜਿੱਦਾਂ ਮਰਜ਼ੀ ਤੁਸੀਂ ਚੈੱਕ ਕਰ ਲਓ।
ਆ
ਸਰ, ਕੁਆਲਿਟੀ ਬੜੀ ਇਹਦੀ ਤਾਂ।
ਸਰ, ਆਹ ਦੇਖੋ, ਮੈਂ ਖੜਾ, ਘੱਟ ਤੋਂ ਘੱਟ 100 ਕਿਲੋ ਵਜਨ ਹੈ ਮੇਰਾ।
ਹਾਂਜੀ
ਇੱਥੇ ਤਾਂ ਰੱਖਣੀ ਰਜਾਈ ਤੇ ਵਾਲੀਆਂ ਹੈ, ਕਿਤੇ ਨਹੀਂ ਜਾਣ ਵਾਲਾ।
ਜੀ।
ਸਾਰਾ ਪਲਾਈ ਦਾ ਬਣਿਆ ਹੋਇਆ, ਕੋਈ ਬੋਰਡ ਬੂਰਡ ਦਾ ਨਹੀਂ ਬਣਿਆ ਹੋਇਆ।
ਸੋ ਦੇਖੋ, ਆ ਵੀ ਬੜਾ ਸੋਹਣਾ, ਪਰ ਅਸੀਂ ਨਾ ਅੱਜ ਦਾ ਸਪੈਸ਼ਲ ਬੈੱਡ ਜਿਹੜਾ ਸਾਡਾ ਬਹੁਤ ਜ਼ਿਆਦਾ ਲੋਕ ਪਸੰਦ ਕਰ ਰਹੇ ਆ, ਬਹੁਤ ਜ਼ਿਆਦਾ ਇਹਦੀ ਟ੍ਰੈਂਡਿੰਗ ਆ, ਬਹੁਤ ਜ਼ਿਆਦਾ ਵਿਕਦਾ ਆ ਬੈੱਡ, ਤੁਸੀਂ ਚੈੱਕ ਕਰ ਲਓ। ਇਹ 4 1 ਆ, 4 ਜਿੱਦਾਂ ਕਹਿੰਦੇ ਨੇ 3 1, ਇਹ 4x1 ਹੈਗਾ। ਆ ਦੇਖੋ, ਪੂਰਾ ਬੈੱਡ ਦਾ ਬੈੱਡ ਆ ਗਿਆ, ਪਿੱਛੇ ਕਿੱਡਾ ਵੱਡਾ ਸਾਈਜ਼ ਆ ਗਿਆ। ਇਹਦੇ ਨਾਲ ਤੁਸੀਂ ਦੇਖੋ ਜੀ, ਡਰੈਸਿੰਗ ਟੇਬਲ ਵੀ ਆ ਗਿਆ, ਇਹਦੇ ਨਾਲ ਜੀ ਸੈਟਿੰਗਾਂ ਵੀ ਆ ਗਈਆਂ। ਇਹਦੇ ਪਿੱਛੇ ਆ ਦੇਖੋ ਤੁਸੀਂ, ਇਹਦੇ ਵਿੱਚ ਵੀ ਸਟੋਰੇਜ ਕਰ ਸਕਦੇ ਆ। ਫਿਰ ਲਾਈਟਾਂ ਲੂਟਾਂ ਉਧਰ ਪੂਰੀਆਂ ਲੱਗੀਆਂ ਆ, ਇੱਧਰ ਅਲਮਾਰੀ ਲੱਗੀ ਆ, ਇਹਦੇ ਵਿੱਚ ਵੀ ਸਟੋਰੇਜ ਹੈਗੀ ਆ। ਇਹ ਬੈੱਡ ਬਹੁਤ ਜ਼ਿਆਦਾ ਸੋਹਣਾ ਹੈਗਾ। ਆ ਦੇਖੋ, ਪੇਂਟ ਪੂੰਟ ਕੀਤਾ, ਬਹੁਤ ਜਾਣੀ ਕਿ ਸੋਹਣੀ ਸਫਾਈ ਕੀਤੀ ਹੈਗੀ ਆ। ਬਾਜ਼ਾਰ ਦੇ ਵਿੱਚ ਚਲ ਜਾਓ, ਘੱਟੋ ਘੱਟ ਇਹ ਬੈੱਡ 35,000 ਰੁਪਏ ਦਾ। ਇਹ ਬੈੱਡ ਉਹਨਾਂ ਲਈ ਆ ਜਿਨ੍ਹਾਂ ਦੇ ਲੜਕੀਆਂ ਸ਼ਾਦੀਆਂ ਹੋ ਰਹੀਆਂ, ਤੁਸੀਂ ਕਿਸੇ ਨੂੰ ਗਿਫਟ ਕਰਨੇ ਆ, ਕਿਸੇ ਦੀ ਹੈਲਪ ਕਰਨੀ ਆ, ਤੇ ਉਹਨਾਂ ਲਈ ਬੈੱਡ ਹੈਗਾ। ਸਰ, ਦੁਕਾਨਦਾਰ ਕੋਈ 35,000 ਮੰਗਦਾ, ਕੋਈ 38,000 ਮੰਗਦਾ, ਕੋਈ 40,000 ਰੁਪਈਆ ਮੰਗਦਾ।
ਬਿਲਕੁਲ ਜੀ।
ਫੈਕਟਰੀ 'ਚ ਆਏ ਆ ਅਸੀਂ, ਰੇਟ ਦੱਸੋ ਕਿੰਨਾ ਇਹਦਾ?
24,000 ਦਾ,
24,000 ਰੁਪਏ ਦਾ।
24,000 ਦਾ ਬੈੱਡ ਜੀ।
ਤੁਸੀਂ ਮਜ਼ਾਕ ਤੇ ਨਹੀਂ ਕਰਦੇ ਜੀ?
ਨਹੀਂ ਨਹੀਂ, ਮਜ਼ਾਕ ਨਹੀਂ ਕਰ ਰਹੇ ਜੀ।
ਆ ਵੀ
ਜਿਹੜਾ ਜਿਹੜਾ ਸਾਡੇ ਚੈਨਲ ਨੂੰ ਫੋਲੋ ਕਰਕੇ ਆਏਗਾ, ਵੀਡੀਓ ਸ਼ੇਅਰ ਕਰਕੇ ਆਏਗਾ, 24,000 ਦਾ ਬੈੱਡ ਲੈ ਜਾਓ।
ਲੋ, ਆ ਵੀ ਚੈੱਕ ਕਰ ਲਓ, ਜਿੱਥੇ ਮਰਜ਼ੀ ਚੱਲ ਜਾਓ, 35,000, 38,000, 40,000 ਰੁਪਏ ਤੋਂ ਘੱਟ ਆ ਬੈੱਡ ਮਿਲਣਾ ਨਹੀਂ। ਪੂਰਾ ਬੈੱਡ ਦਾ ਸਾਈਜ਼ ਖੁੱਲਾ ਡੁੱਲਾ ਆ, ਡਰੈਸਿੰਗ ਟੇਬਲ ਇਹਦੇ ਨਾਲ ਇਨਬਿਲਟ ਹੈਗਾ ਆ, ਸਟੋਰੇਜ ਇੱਧਰ ਵੀ ਪੂਰੀ ਹੈਗੀ ਆ, ਲਾਈਟਾਂ ਲੂਟਾਂ ਜਗਦੀਆਂ। ਇਹ 35 38,000 ਵਾਲਾ ਬੈੱਡ Direct Factory ਆ ਜਾਓ, ਸਿਰਫ 24,000 ਰੁਪਏ ਚ ਦੇ ਦਿਆਂਗੇ। ਦਾਅਵਾ ਆ, ਕੋਈ ਨਾ ਦੇ ਸਕਦਾ, ਨਾ ਕਿਸੇ ਤੋਂ ਦੇ ਹੋਣਾ ਆ। ਚਲੋ ਜੀ, ਸਾਡੇ ਕੋਲ 11,500 ਤੋਂ ਬੈੱਡ ਦਾ ਸ਼ੁਰੂ ਆ, ਪਰ ਜੇ ਕੋਈ ਸਾਡਾ ਵੀਰ ਕਹਿੰਦਾ ਲਗਜ਼ਰੀ ਬੈੱਡ ਆ, ਚੈੱਕ ਕਰ ਲਓ, ਪੂਰਾ ਪੰਜਾਬ ਘੁੰਮ ਲਿਓ, ਕਿਸੇ ਸ਼ੋਰੂਮ 'ਚ ਤੁਹਾਨੂੰ ਇਦਾਂ ਦੇ ਬੈੱਡ ਦੇਖਣ ਨੂੰ ਮਿਲਣੇ ਨਹੀਂ ਹੈਗੇ। ਆਹ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਇੱਕ ਤੋਂ ਇੱਕ ਵੱਧ ਕੇ ਆ। ਅਸੀਂ ਜ਼ਿੰਮੇਵਾਰ ਕਿਸ ਚੀਜ਼ ਦੇ ਆ? ਰੇਟ ਸਾਡੇ ਬਹੁਤ ਘੱਟ ਆ, ਡਿਜ਼ਾਈਨਿੰਗ ਸਾਡੀ ਬਹੁਤ ਸੁਪਰ ਹੈਗੀ ਆ, ਕੁਆਲਿਟੀ ਸਾਡੀ ਬਹੁਤ ਸੁਪਰ ਆ। ਆ ਤੁਸੀਂ ਚੈੱਕ ਕਰੋ, ਲਾਈਟਾਂ ਲੂਟਾਂ ਦੀ ਗੱਲ ਕਰ ਲਈਏ ਤਾਂ ਅਸੀਂ ਇਹਦੇ ਵਿੱਚ ਵੀ ਕੁਆਲਿਟੀ ਸੁਪਰ ਕਰਦੇ ਆ। ਬੈੱਡ ਦੇ ਨਾਲ ਆ ਸੈਟਿੰਗਾਂ ਚੈੱਕ ਕਰ ਲਓ, ਇਹਦੇ ਵਿੱਚ ਵੀ ਕੁਆਲਿਟੀ ਬਹੁਤ ਆ। ਤੁਸੀਂ ਦੇਖੋ, ਤੁਸੀਂ ਫੋਨ ਚਾਰਜ ਕਰਨੇ ਆ ਤੇ ਇਹਦੇ ਵਿੱਚ ਵੀ ਲੱਗੇ ਆ। ਇਸੇ ਤਰ੍ਹਾਂ ਤੁਸੀਂ ਚੈੱਕ ਕਰ ਲਓ। ਮੈਂ ਬਹੁਤ ਜਗ੍ਹਾ ਗਿਆ, ਬਹੁਤ ਸਟੋਰ ਤੇ ਗਿਆ, ਪਰ ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਦੁਕਾਨਦਾਰ ਕਰੀ ਜਾਂਦਾ। ਪਰ Comifiwell Mattress Furniture ਦਾ ਇਹ ਦਾਅਵਾ ਬਈ ਅਸੀਂ ਕੁਆਲਿਟੀ ਕਸਟਮਰ ਨੂੰ ਵਧੀਆ ਦੇਣੀ ਆ। ਇੱਧਰ ਵੀ ਤੁਸੀਂ ਚੈੱਕ ਕਰ ਲਓ, ਤੁਹਾਡੇ ਘਰ ਦਾ ਕਮਰਾ ਛੋਟਾ ਹੈਗਾ, ਤੁਹਾਨੂੰ ਛੋਟਾ ਸਾਈਜ਼ ਚਾਹੀਦਾ, ਤੁਸੀਂ ਛੋਟਾ ਲੈ ਲਓ, ਕਲਰ ਬਲੈਕ ਲੈ ਲਓ, ਬਰਾਊਨ ਲੈ ਲਓ। ਆਹ ਦੇਖੋ, ਸਭ ਤੋਂ ਸੁਪਰ ਇਸ ਵੇਲੇ ਐਕਸਕਲੂਸਿਵ ਬੈੱਡ ਜਿਹੜਾ ਬੈਂਟਲੀ ਮਾਡਲ ਹੈਗਾ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਇਹਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਕਲਰ ਤੁਹਾਨੂੰ ਮਿਲ ਜਾਣੇ ਆ। ਸਰ, ਮੈਨੂੰ ਦੱਸੋ ਵੀ ਜੇ ਕਿਸੇ ਨੇ ਬਣਾਉਣਾ ਆਪਣੇ ਘਰ ਦਾ ਫਰਨੀਚਰ, ਡਿਜ਼ਾਈਨ ਆਪ ਕਰਾਉਣਾ ਚਾਹੁੰਦੇ ਆ, ਗੂਗਲ ਦੀ ਫੋਟੋ ਦੇ ਦੇਵੇ ਜਾਂ ਕਿੱਦਾਂ ਵੱਖੋ ਵੱਖਰੇ ਡਿਜ਼ਾਈਨ ਜਿਹੜੀ ਉਹਨਾਂ ਦੀ ਚੁਆਇਸ ਆ, ਉਹ ਚ ਕਿੱਦਾਂ ਹੈਲਪ ਕਰਦੇ ਹੋ
ਸਰ, ਉੱਥੇ ਵੀ ਬਹੁਤ ਬਣਦੇ ਆ ਡਿਜ਼ਾਈਨ, ਡਿਜ਼ਾਈਨਾਂ ਦੀ ਕਮੀ ਨਹੀਂ ਹੈ ਸਾਡੇ ਕੋਲ।
ਜੀ?
ਆਹ ਦੇਖੋ, ਇੱਕ ਡਿਜ਼ਾਈਨ ਅਸੀਂ ਆਹ ਬਣਾਇਆ, ਇੱਕ ਡਿਜ਼ਾਈਨ ਅਸੀਂ ਬਲੂ 'ਚ ਬਣਾਤਾ।
ਜੀ।
ਇਹ ਜਿੱਦਾਂ ਵਿਦਆਊਟ ਸਾਈਡ ਟੇਬਲ ਬੈੱਡ ਆ ਗਏ, ਇਹ 'ਚ ਦੇਖੋ ਇੱਕ 2, 3, 4, 5, 6 ਅਲੱਗ-ਅਲੱਗ ਡਿਜ਼ਾਈਨਸ ਬਣੇ ਹੋਏ ਆ। ਇਸ ਤੋਂ ਬਾਅਦ ਜਿੱਦਾਂ ਅਸੀਂ ਇਹ ਦੇਖੋ ਬਲੂ ਕਰੀਮ ਕੰਬੀਨੇਸ਼ਨ ਬਣਾਇਆ ਹੈ। ਇਸ ਤੋਂ ਇਲਾਵਾ ਕੋਈ ਕਸਟਮਰ ਆਂਦਾ, ਆ ਦੇਖੋ ਜੀ, ਇਹ ਕਲਰ ਬਿਲਕੁਲ ਅਲੱਗ ਆ ਗਿਆ, ਇਹ ਗ੍ਰੀਨਿਸ਼ ਟੋਨ 'ਚ ਆ ਗਿਆ।
ਜੀ ਜੀ
ਇਸ ਤੋਂ ਇਲਾਵਾ ਜਿੱਦਾਂ ਬੈਂਟਲੇ ਵਾਲਾ ਬੈੱਡ ਅਸੀਂ ਦਿਖਾਇਆ ਹੈ, ਬੈਂਟਲੇ ਵਾਲਾ ਬੈੱਡ ਜਿੱਦਾਂ 9 ਫੁੱਟ ਕਿਸੇ 'ਚ ਚਾਹੀਦਾ, ਉਹ ਦੇਖੋ 9 ਫੁੱਟ ਦੇ ਵਿੱਚ ਤਿਆਰ ਕੀਤਾ ਹੋਇਆ ਹੈ।
ਜੀ।
ਇਹ ਵਿਦ ਸਾਈਡ ਟੇਬਲ ਬੈੱਡ ਹੈ, ਪੂਰਾ 9 ਫੁੱਟ ਦੇ ਵਿੱਚ ਹੈ ਔਰ ਪਲੱਸ ਚੈਸਟਰ ਹੈ।
ਦੇਖੋ, ਬਹੁਤ ਸੋਹਣਾ ਡਿਜ਼ਾਈਨ, ਰੰਗ ਹੈਗਾ, ਸੈਟਿੰਗਾਂ ਬਹੁਤ ਸੋਹਣੀਆਂ। ਆਹ ਚੀਜ਼ ਤੁਸੀਂ ਜ਼ਰੂਰ ਦਿਖਾ ਦਿਓ। ਤੁਸੀਂ ਹੇਠਾਂ ਬੈਠਦੇ ਹੋ, ਤੁਸੀਂ ਸ਼ੂ ਪਾਉਣੇ ਆ ਜਾਂ ਤੁਹਾਨੂੰ ਚਾਹੀਦਾ ਵੀ ਥੋੜਾ ਸਾਈਜ਼ ਵੱਡਾ ਹੋਣਾ ਚਾਹੀਦਾ, ਇਹਦੇ ਨਾਲ ਆ ਚੈਸਟਰ ਬੈੱਡ ਬਣਾਤਾ। ਇਹਦੀ ਬਹੁਤ ਸਾਰੀ ਡਿਮਾਂਡ ਆ। ਇਹ ਮੰਨ ਲਓ ਸਾਡਾ ਬੈੱਡ ਸੋਲਡ ਹੋ ਚੁੱਕਾ ਆ, ਜਿੰਨਾ ਵੀ ਸਾਡੇ ਕੋਲ ਸਟਾਕ ਹੈਗਾ। ਆ ਵੀ ਤੁਸੀਂ ਦੇਖੋ, ਸਾਰੇ ਹੀ ਜਿਹੜਾ ਲੋਕ ਆਉਂਦੇ ਆ ਇੱਥੇ ਆ ਕੇ ਪਰੇਸ਼ਾਨ ਹੁੰਦੇ ਆ, ਹੈਰਾਨ ਹੁੰਦੇ ਆ ਵੀ ਅਸੀਂ ਲੈਣ ਦਾ ਇੱਕ ਬੈੱਡ ਆਏ ਸੀ, ਕਸਟਮਰ ਦੋ ਦੋ ਤਿੰਨ ਤਿੰਨ ਲੈ ਕੇ ਆਉਂਦੇ ਆ, ਕਿਉਂਕਿ ਪ੍ਰਾਈਸ ਬੜਾ ਘੱਟ ਤੇ ਕੁਆਲਿਟੀ ਬੜੀ ਸੁਪਰ ਆ।
ਸਰ
ਸਰ, ਆਹ ਤਾਂ ਰਾਇਲ ਰਾਜਾ ਮਹਾਰਾਜਾ ਸਟਾਈਲ ਆ।
ਟੋਟਲ ਇਹ ਹਾਂਜੀ, ਇਹ ਰਾਇਲ ਬੈੱਡ ਬਣਾਇਆ ਸੀ ਕਾਰਵਿੰਗ ਦੇ ਵਿੱਚ। ਇਹ ਵੀ ਬਹੁਤ ਸ਼ਾਨਦਾਰ ਚੀਜ਼ ਹੈ। ਇਹਦੀ ਸਾਈਡ ਟੇਬਲਸ ਪਲੱਸ ਅੱਗੇ ਔਰ ਫੁੱਟ ਸਾਈਡ, ਅਸੀਂ ਚਾਰੋਂ ਪਾਸੇ ਇਹ 'ਚ ਨਾ ਕੱਪੜਾ ਲਗਾਤਾ, ਜਿੱਦਾਂ ਕੋਈ ਬੰਦਾ ਚੱਲਦਾ ਹੈ, ਠੋਕਰ ਲੱਗਦੀ ਹੈ ਜਾਂ ਬੈੱਡ ਸਾਈਡ ਤੋਂ ਪਾਲਿਸ਼ ਖਰਾਬ ਹੋ ਜਾਂਦੀ ਹੈ, ਇਦਾਂ ਦੀ ਕੋਈ ਪ੍ਰੋਬਲਮ ਨਹੀਂ। ਵਾਸ਼ੇਬਲ ਕੱਪੜਾ ਹੈ, ਬਹੁਤ ਹੈਵੀ ਕੁਆਲਿਟੀ ਦਾ ਕੱਪੜਾ ਹੈ, ਈਜ਼ੀਲੀ ਸਾਫ਼ ਹੋ ਸਕਦਾ ਹੈ।
ਸਰ, ਮੈਂ ਚੰਡੀਗੜ੍ਹ ਗਿਆ, ਲੁਧਿਆਣੇ ਗਿਆ, ਮੋਹਾਲੀ ਗਿਆ, ਸ਼੍ਰੀ ਅੰਮ੍ਰਿਤਸਰ ਸਾਹਿਬ ਗਿਆ, 1.5 ਲੱਖ, 1.75 ਲੱਖ, 1,80,000 ਤੋਂ ਘੱਟ ਦਾ ਰੇਟ ਨਹੀਂ ਦੱਸਦੇ। ਕਿੰਨਾ ਕੁ ਫਰਕ ਤੁਸੀਂ ਕੱਢ ਦਿੰਦੇ ਹੋ ਫੈਕਟਰੀ 'ਚ?
ਸਰ, ਇਹ 46,000 ਦਾ ਬੈੱਡ ਹੈ ਜੀ,
46,000 ਰੁਪਏ ਦਾ ਬੈੱਡ ਇਹ।
46,000 ਦਾ ਬੈੱਡ ਹੈ ਜੀ।
ਸਰ, 1.5 1.75 ਲੱਖ ਤੋਂ ਘੱਟ ਕੋਈ ਗੱਲ ਨਹੀਂ ਕਰਦਾ ਬਾਜ਼ਾਰ ਦੇ ਵਿੱਚ।
ਇਹ ਫੈਕਟਰੀ ਰੇਟ ਹੈ ਜੀ, ਦੁਕਾਨਦਾਰਾਂ ਦਾ ਰੇਟ ਨਹੀਂ ਹੈ।
ਦੇਖੋ ਜੀ, ਲੁੱਟ ਤੁਹਾਡੀ ਅਸੀਂ ਬਿਲਕੁਲ ਜਮਾਂ ਹੀ ਬੰਦ ਕਰਤੀ ਆ। ਬਾਜ਼ਾਰ 'ਚ ਜਾਓਗੇ 1.5 1.75 ਲੱਖ ਤੋਂ ਘੱਟ ਆ ਬੈੱਡ ਨਹੀਂ ਮਿਲਣਾ, ਪਰ ਸਾਡੇ ਕੋਲ ਫੈਕਟਰੀ 'ਚ ਆਓ, ਚੈਲੰਜ ਕਰਦੇ ਆ, ਸਿਰਫ 44,000 ਰੁਪਏ ਦਾ ਬੈੱਡ ਦਵਾਂਗੇ। ਇਸ ਤੋਂ ਇਲਾਵਾ ਆਹ ਦੇਖੋ, ਇਹਦੀ ਵੀ ਇੰਨੀ ਡਿਮਾਂਡ ਆ ਨਾ, ਪਤਾ ਨਹੀਂ ਕਿੰਨੀ ਵਾਰ ਬਾਰ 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 ਕਸਟਮਰ ਇਹ ਕਹਿੰਦਾ ਵੀ ਸਾਨੂੰ ਵਾਈਟ ਬੈੱਡ ਚਾਹੀਦਾ ਆ।
40।
ਬੜਾ ਸੋਹਣਾ ਹੈਗਾ। ਸਰ, ਇਹ ਕੀ ਹੈ, ਕਲਰ ਹੈ ਜਾਂ ਕੀ ਹੈ ਜੀ?
ਇਹ ਪੀਯੂ ਫਿਨਿਸ਼ ਹੈ ਜੀ, ਪੀਯੂ ਫਿਨਿਸ਼ ਹੈ, ਡਿੱਕੋ ਦੇ ਉੱਤੇ ਪੀਯੂ ਕੀਤੀ ਹੋਈ ਹੈ ਜੀ।
ਪੀਯੂ ਫਿਨਿਸ਼, ਠੀਕ ਹੈ ਜੀ। ਜੀ ਇਹਦੇ ਵਿੱਚ ਸਰ ਜੇ ਕੋਈ ਕਹੇ ਮੈਨੂੰ ਆਹ ਕੱਪੜੇ ਦਾ ਕਲਰ ਚੇਂਜ ਕਰ ਦਿਓ,
ਜੋ ਮਰਜੀ, ਜਿੱਦਾਂ ਮਰਜੀ, ਕਿਉਂਕਿ ਮੈਨੂਫੈਕਚਰਿੰਗ ਆਪਣੀ ਹੈ, ਜੋ ਮਰਜੀ।
ਆ ਕਿੰਨੀ ਕੁ ਡਿਮਾਂਡ ਆ ਸਰ ਚੇਅਰਸ ਦੀ?
ਚੇਅਰਸ ਦੀ ਬਹੁਤ ਡਿਮਾਂਡ ਨਿਕਲਦੀ ਹੈ ਸਰ।
ਜੀ
ਇਹ ਅਸੀਂ ਇੱਕ ਵਾਰੀ ਬਣਾਈ ਹੈ, ਹੁਣ ਰੈਗੂਲਰ ਕੋਈ ਨਾ ਕੋਈ ਬੈੱਡ ਦੇ ਨਾਲ ਮੈਚਿੰਗ ਲੈ ਹੀ ਲੈਂਦਾ ਜੀ।
ਜੀ।
ਜਿੱਦਾਂ ਉਹਨਾਂ ਕਿਸੇ ਨੂੰ ਆਹ ਮੰਨ ਲਓ ਬੈੱਡ ਪਸੰਦ ਹੈ, ਇਹਦੇ ਨਾਲ ਆਹ ਚੇਅਰਸ ਆ ਜਾਏਗੀ, ਆਪੋਜ਼ਿਟ ਕਲਰ ਆ ਜਾਏਗਾ।
ਮਤਲਬ ਰੂਮ ਚੇਅਰ ਹੈਗੀ ਆ, ਜਿੱਦਾਂ ਦਾ ਚਾਹੀਦਾ ਤੁਹਾਨੂੰ ਨਾ।
ਹਾਂਜੀ, ਰੂਮ ਚੇਅਰ ਹੈ, ਜਿੱਥੇ ਮਰਜ਼ੀ ਰੱਖ ਲਓ, ਮਲਟੀਪਰਪਸ ਹੈ ਜੀ।
ਦੇਖੋ, ਜਿਹੜੇ ਵਾਈਟ ਲਵਰ ਹੈਗੇ ਆ ਉਹਨਾਂ ਦੇ ਲਈ ਬਹੁਤ ਸੋਹਣਾ। ਦੇਖੋ, ਵਾਈਟ ਦੇ ਵਿੱਚ ਹੋ ਗਿਆ, ਨਾਲ ਗੋਲਡਨ ਪੱਟੀ, ਜਿਹੜੀ ਗੋਲਡਨ ਪੱਟੀ ਵੀ ਕੁਆਲਿਟੀ ਦੀ ਹੈ, ਇਹ 'ਚ ਇਹ ਨਹੀਂ ਵੀ ਸਿੰਪਲ ਜੀ ਲਾਤੀ। ਆਹ ਦੇਖੋ ਕਿੰਨਾ ਸੋਹਣਾ ਇਹਦੇ ਵਿੱਚ ਰਾਜਾ ਮਹਾਰਾਜਾ ਸਟਾਈਲ ਕੀਤਾ। ਆਹ ਦੇਖੋ, ਲੋਗੋ ਬੜਾ ਸੋਹਣਾ ਲਾਇਆ। ਤੁਸੀਂ ਆਹ ਸੈਟ ਹੀ ਦਿਖਾ ਦਿਓ, ਸਾਈਡ ਤੇ ਪਈ ਹੋਈ ਹੈ ਨਾ ਸੈਟ ਹੀ ਬੜੀ ਸੋਹਣੀ। ਪਰ ਮੇਨ ਗੱਲ ਕੀ ਹੈ, ਕਮਾਲ ਕਾਰੀਗਰੀ ਨੇ ਆਹ ਕਰਤੀ ਆ। ਦੇਖੋ, ਹੇਠਾਂ ਵੀ ਬਹੁਤ ਸੋਹਣਾ ਇਹਦੇ ਵਿੱਚ ਡਿਜ਼ਾਈਨ ਬਣਾਤਾ। ਤੁਸੀਂ ਦੇਖੋ, ਚੱਕ ਕੇ ਵੀ ਦੇਖ ਲਓ, ਇਹਦੇ ਅੰਦਰ ਵੀ ਪੂਰੀ ਸਫਾਈ ਹੈਗੀ ਆ, ਕਲਰ ਕੁਲਰ ਕੀਤਾ, ਪੂਰੀ ਸਫਾਈ
ਇਹ ਜਿੰਨੇ ਵੀ ਸਾਡੇ ਕੋਲ ਬੈੱਡਸ ਬਣਦੇ ਨੇ, ਇਹ ਸਾਰਾ ਪਲਾਈ 'ਚ ਬਣਾਈਦਾ ਸੀ, ਉਹ ਵੀ 19 mm ਪਲਾਈ, 19 mm ਉੱਪਰ, 19 mm ਥੱਲੇ, 19 mm ਬਗਲਾਂ 'ਚ।
ਜੀ। ਜੀ
ਮਤਲਬ ਹੈਵੀ ਤੋਂ ਹੈਵੀ, ਅਗਰ ਰੇਟ ਹੈਗਾ ਤਾਂ ਕੁਆਲਿਟੀ ਵੀ ਨਾਲ ਹੈ।
ਜੀ।
ਪੂਰੀ ਪ੍ਰੋਪਰ ਚੀਜ਼ ਤਿਆਰ ਕਰਕੇ ਦਿੱਤੀ।
ਲਓ ਜੀ, ਆਹ ਬੈੱਡ ਦੇਖੋ, ਸਾਡਾ ਅੱਜ ਦਾ ਸਭ ਤੋਂ ਸੁਪਰ ਐਕਸਕਲੂਸਿਵ ਬੈੱਡ, ਜਿਹੜੀ ਬਹੁਤ ਬਾਰ-ਬਾਰ ਡਿਮਾਂਡ ਹੁੰਦੀ ਆ। ਇਹਨੂੰ ਚੈਸਟਰ ਬੈੱਡ ਕਿਹਾ ਜਾਂਦਾ ਆ। ਕਲਰ ਤੁਸੀਂ ਆਪਣੀ ਮਨਪਸੰਦ ਦਾ ਲਗਾ ਸਕਦੇ ਆ। ਆਹ ਤੁਸੀਂ ਦੇਖ ਲਓ, ਇੱਥੇ ਆ ਬਾਕਸ ਵੀ ਬਹੁਤ ਸੋਹਣਾ ਇੱਥੇ ਲੱਗਾ ਹੋਇਆ ਹੈਗਾ। ਬਾਜ਼ਾਰ ਦੇ ਵਿੱਚ ਜਾਓਗੇ 70,000, 75,000, 80,000, 85,000, ਲੱਖ ਲੱਖ ਰੁਪਈਆ ਤੱਕ ਕਸਟਮਰ ਮੰਗ ਲੈਂਦਾ, ਪਰ ਇੱਥੇ ਤੁਹਾਨੂੰ ਅਸੀਂ ਅੱਧੇ ਰੇਟ ਨਾਲੋਂ ਵੀ ਘੱਟ ਬੈੱਡ ਦੇ ਦੇਣਾ ਹੈਗਾ। ਇਹ ਤੁਸੀਂ ਬੈੱਡ ਇੱਥੋਂ ਲੈ ਕੇ ਜਾ ਸਕਦੇ ਆ। ਇਹ ਤੁਹਾਨੂੰ ਅਸੀਂ ਚੈਲੰਜ ਕਰਦੇ ਆ, ਇਹ ਬੈੱਡ ਜੇ ਤੁਸੀਂ ਲੇਟ ਹੋ ਗਏ ਨਹੀਂ ਮਿਲਣਾ, ਕਿਉਂਕਿ ਇਹਦੀ ਡਿਮਾਂਡ ਬਹੁਤ ਆ। ਜਿਹੜਾ ਪਹਿਲਾਂ ਕਸਟਮਰ ਆ ਜਾਊਗਾ, ਇਹ ਤੁਹਾਡੇ ਬੈੱਡਰੂਮ ਦੀ ਸ਼ਾਨ ਆ, ਤੁਹਾਡੇ ਘਰ ਦੀ ਸ਼ਾਨ ਆ। ਇਹ ਵੀ ਬਹੁਤ ਸੋਹਣਾ ਸਰ, ਬੜਾ ਸੁਪਰ ਬੈੱਡ ਹੈ ਜੀ।
ਇਹ ਸਰ, ਇਹ ਸਾਡੀ ਸ਼ੂਟ ਦੇ ਵਿੱਚ ਇਹ ਸਾਡਾ ਤੀਜਾ ਬੈੱਡ ਸੇਲ ਆਊਟ ਹੋ ਚੁੱਕਾ।
ਜੀ।
ਮਤਲਬ ਇਹ ਸਾਡਾ ਚੌਥਾ ਬੈੱਡ ਬਣ ਕੇ ਆਇਆ। ਤਿੰਨ bed already same to same sale out ਹੋਏ ਆ।
ਇੱਕ ਗੱਲ ਸਰ ਮੈਂ ਦੱਸ ਦਿਓ, ਕਿਸੇ ਕੋ ਪੈਸੇ ਘੱਟ ਆ ਜਾਂ ਕਿੱਦਾਂ ਫਰਨੀਚਰ ਖਰੀਦਣਾ ਚਾਹੁੰਦੇ ਆ, ਬੈੱਡ ਲੈਣਾ ਚਾਹੁੰਦੇ ਆ, ਕਿਸ਼ਤਾਂ ਦਾ ਕੀ ਸਿਸਟਮ ਆ?
ਸਰ, ਬਜਾਜ ਫਾਈਨੈਂਸ ਹੋ ਜਾਏਗਾ ਜੀ। ਮਤਲਬ ਸਾਡੇ ਕੋਲ ਆਉਣਾ ਚਾਹੀਦਾ ਬੰਦਾ 100 ਕਿਲੋਮੀਟਰ ਦੇ ਦਾਇਰੇ ਦੇ ਵਿੱਚ।
ਹੂੰ
ਜਿਹੜਾ ਬੰਦਾ 100 ਕਿਲੋਮੀਟਰ ਦਾਇਰਾ ਹੋਏ Jalandhar ਤੋਂ, ਉਹਦਾ ਈਜ਼ੀਲੀ ਬਜਾਜ ਫਾਈਨੈਂਸ ਹੋ ਜਾਏਗਾ।
ਹੂੰ ਹੂੰ
ਉਹਦਾ ਸਿਬਲ ਰਿਕਾਰਡ ਵਗੈਰਾ ਅੱਛਾ ਹੋਣਾ ਚਾਹੀਦਾ, ਟਰੈਕ ਰਿਕਾਰਡ ਹੋਏ, ਨਹੀਂ ਵੀ ਹੈ ਤਾਂ ਵੀ ਹੋ ਜਾਏਗਾ। ਜਿੱਦਾਂ ਕੋਈ ਸਰਕਾਰੀ ਨੌਕਰੀ ਕਰ ਰਹੇ ਹੋਣ, ਅਗਰ ਕਿਸੇ ਕੋਲ ਟਰੈਕ ਰਿਕਾਰਡ ਨਹੀਂ ਹੈਗਾ, ਉਹ ਵੀ ਈਜ਼ੀਲੀ ਫਾਈਨੈਂਸ ਹੋ ਜਾਏਗਾ।
ਮਤਲਬ ਚਾਹੇ 11,500 ਦਾ ਬੈੱਡ ਲੈਣਾ, ਭਾਵੇਂ 50,000 ਦਾ ਬੈੱਡ ਲੈਣਾ, ਤੁਸੀਂ ਆਸਾਨ ਕਿਸ਼ਤਾਂ ਤੇ ਵੀ ਲੈ ਕੇ ਜਾ ਸਕਦੇ ਆ। Jalandhar ਤੋਂ 100 ਕਿਲੋਮੀਟਰ ਦਾਇਰੇ 'ਚ ਆ ਜਾਓ, ਕਿਸ਼ਤਾਂ ਦਾ ਵੀ ਇੱਥੇ ਖਾਸ ਪ੍ਰਬੰਧ ਆ। ਹੁਣ ਆਹ ਸੋਫੇ ਚੈੱਕ ਕਰ ਲਓ, ਆਹ ਸੋਫੇ ਤੁਸੀਂ ਚੈੱਕ ਕਰ ਲਓ। ਅਸੀਂ ਜਿੰਨੀ ਵਾਰ ਵੀ ਆਉਂਦੇ ਆ, ਹਰ ਵਾਰ ਇੱਥੋਂ ਦੀ ਲੋਕੇਸ਼ਨ ਚੇਂਜ ਹੁੰਦੀ ਆ, ਕਿਉਂਕਿ ਲੋਕਾਂ ਨੂੰ ਪਤਾ Direct Factory ਆ ਨਾ, ਰੇਟ ਘੱਟ ਮਿਲਣੇ ਆ। ਆਹ ਦੇਖੋ ਜੀ, ਬਾਜ਼ਾਰ 'ਚ 35,000, 38,000, 40,000 ਤੋਂ ਘੱਟ ਸੋਫਾ ਨਹੀਂ ਮਿਲਦਾ। ਸਰ, ਇਹਦਾ ਪ੍ਰਾਈਸ ਦੱਸੋ ਪਲੀਜ਼।
18,500 ਜੀ।
ਸਰ, 40 38,000 ਰੁਪਈਆ ਰੇਟ ਆ ਬਾਜ਼ਾਰ 'ਚ।
ਹਾਂਜੀ, 18,500 ਦਾ ਸੋਫਾ ਵਿਦ ਸੈਂਟਰ ਟੇਬਲ, ਵਿਦ ਦੋ ਪਫੀਆਂ ਔਰ ਸ਼ੀਸ਼ਾ ਲਗਾ ਕੇ।
ਹਾਂਜੀ ਜੀ ਜੀ। ਆ ਵੀ ਤੁਸੀਂ ਦੇਖੋ, ਆਹ ਦੋ ਪਫੀਆਂ ਦੇ ਰਹੇ ਆ, ਸ਼ੀਸ਼ਾ ਲਾ ਕੇ ਟੇਬਲ ਦੇ ਰਹੇ ਆ, ਆ ਪੂਰਾ ਕਾਰਨਰ ਸੋਫਾ ਦੇ ਰਹੇ ਆ। ਬਾਜ਼ਾਰ ਦਾ ਰੇਟ 38,000 ਰੁਪਈਆ, ਅਸੀਂ 18,500 ਚ, ਮਤਲਬ ਤੁਹਾਡਾ 18 20,000 ਰੁਪਈਆ ਇਸ ਸੋਫੇ ਪਿੱਛੇ ਬਚ ਰਿਹਾ।
ਔਰ ਦੂਜੀ ਗੱਲ ਇਹ ਹੈ ਕਿ ਜਿਹੜਾ ਬਾਜ਼ਾਰ ਦੇ ਵਿੱਚ ਸੋਫਾ ਵਿਕਦਾ ਵੀ ਹੈ ਨਾ ਇਸ ਸਾਈਜ਼ ਦਾ, ਉਹ ਪਿੱਛੇ ਗੱਦੀਆਂ ਨਹੀਂ ਲਗਾ ਕੇ ਦਿੰਦੇ, ਅਸੀਂ ਗੱਦੀਆਂ ਨਾਲ ਲਗਾ ਕੇ ਦਿੰਦੇ ਹਾਂ।
ਹਾਂਜੀ ਜੀ।
ਔਰ ਇਸ ਤੋਂ ਇਲਾਵਾ ਆਹ ਦੇਖੋ, ਇੱਕ ਹੈਵੀ ਸੈੱਟ ਇਹ ਤੋਂ ਜ਼ਿਆਦਾ ਬਣਾਇਆ, ਕੱਪੜਾ ਵੀ ਉਹ ਤੋਂ ਸੁਪੀਰੀਅਰ, ਕੁਆਲਿਟੀ ਵੀ ਉਹ ਤੋਂ ਸੁਪੀਰੀਅਰ, 9 ਸੀਟਰ ਸੀਟਿੰਗ ਕਪੈਸਿਟੀ, 12 ਬਾਈ 12, 10 ਬਾਈ 12 ਕਮਰੇ 'ਚ ਈਜ਼ੀਲੀ ਆ ਜਾਂਦਾ ਜੀ।
ਹੂੰ ਹੂੰ ਜੀ, ਇਹ ਵੀ ਗੁੱਡ ਪ੍ਰਾਈਸ ਦੇ ਦੂੰਗਾ ਤੁਸੀਂ।
ਇਹ ਵੀ ਗੁੱਡ ਪ੍ਰਾਈਸ 'ਚ ਦੇਵਾਂਗੇ ਜੀ।
ਅੱਛਾ ਸਰ, ਇਹ ਵੀ ਦੱਸੋ ਮੈਨੂੰ
ਇਹ ਵੀ ਸੇਮ, ਇਹਦੇ 'ਚ ਦੂਜਾ ਰੂਪ ਬਣਾਤਾ, ਕਾਰਨਰ ਸੈੱਟ ਆ ਗਿਆ, ਜਿੱਦਾਂ ਤਿੰਨ ਉੱਧਰ ਪੈ ਗਏ, ਤਿੰਨ ਇੱਧਰ, 6 7 8 ਸੀਟਰ ਸੀਟਿੰਗ ਕਪੈਸਿਟੀ ਹੋ ਗਈ, ਨਾਲ ਸੈਂਟਰ ਟੇਬਲ ਵਿਦ ਗਲਾਸ ਹੋ ਗਿਆ।
ਜੀ। ਹੂੰ ਹੂੰ
ਇਹ ਸੈੱਟ ਹੁਣ ਐਜ਼ it is ਜਿਹੜਾ ਸੈੱਟ ਹੈਗਾ, ਇਹ 32,000 ਦੀ ਰੇਂਜ 'ਚ ਸੈੱਟ ਹੈ ਜੀ।
ਲਓ, ਜਿਹੜਾ ਵੱਡਾ ਪਰਿਵਾਰ ਆ, ਤੁਸੀਂ ਚਾਹੁੰਦੇ ਹੋ ਵੀ ਆਪਣੀ ਲੌਬੀ 'ਚ, ਆਪਣੇ ਡਰਾਇੰਗ ਰੂਮ ਚਲਾਉਣਾ, ਇਹ ਤੁਸੀਂ ਲੈ ਜਾਓ। ਸਿਰਫ 32,000 ਰੁਪਏ ਦਾ ਸੋਫਾ ਇਹ ਤੁਹਾਨੂੰ ਆਪਾਂ ਦੇ ਦੇਣਾ ਹੈਗਾ।
ਬਿਲਕੁਲ। ਇਹ ਦੇਖੋ, ਸਾਡੇ ਕੋਲ ਨਾ ਜਿੱਦਾਂ ਕੋਈ ਵੱਡਾ ਰੂਮ ਹੋਏ ਜਿਹਦੇ 'ਚ ਸੈੱਟ ਰੱਖਣਾ ਹੋਏ, ਉਹਦੇ 'ਚ ਆਹ ਰਾਇਲ ਬਲੂ ਕਲਰ ਆ ਗਿਆ। ਇਸ ਤੋਂ ਇਲਾਵਾ ਆ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਅਲੱਗ-ਅਲੱਗ ਸਾਈਜ਼ ਆ ਜਾਂਦੇ ਹੈ, ਕਿਸੇ ਨੂੰ ਵੱਡਾ ਚਾਹੀਦਾ ਹੈ, ਛੋਟਾ ਚਾਹੀਦਾ ਹੈ, ਹਰ ਚੀਜ਼ ਬਣ ਜਾਂਦੀ ਹੈ। ਇਸ ਤੋਂ ਇਲਾਵਾ ਬੈੱਡਸ ਦੇ ਵਿੱਚ ਜਿੱਦਾਂ ਹੁਣ ਆਹ ਇੱਕ ਨਵਾਂ ਡਿਜ਼ਾਈਨ ਅਸੀਂ ਬਣਾਤਾ ਬਿਲਕੁਲ ਅਲੱਗ। ਇਸ ਤੋਂ ਬਾਅਦ ਇੱਕ ਆਹ ਡਿਜ਼ਾਈਨ ਟੀਕ 'ਚ ਬਣਾਤਾ। ਇਸ ਤੋਂ ਇਲਾਵਾ ਸਾਡੇ ਕੋਲ ਜਿੱਦਾਂ ਹੁਣ ਵੱਡੇ ਸੋਫੇ ਦੇ ਵਿੱਚ ਕੋਈ ਹੈਵੀ ਕੁਆਲਿਟੀ 'ਚ ਮੰਗਦਾ, ਉਹਦੇ ਕੋਲ ਆਹ ਬਰਾਊਨ ਕਲਰ ਇੱਕ ਬਣਾਤਾ ਸੀ।
ਇਸ ਤੋਂ ਇਲਾਵਾ ਕੋਈ ਸਾਡੇ ਕੋਲ ਜਿੱਦਾਂ ਬੈੱਡਸ ਦੇ ਵਿੱਚ ਜ਼ਿਆਦਾ ਪੈਸੇ ਨਹੀਂ ਖਰਚਣਾ ਚਾਹੁੰਦਾ, ਵਿਦ ਸਾਈਡ ਟੇਬਲ ਚਾਹੀਦੇ ਹੈ, ਉਹਦੇ 'ਚ ਅਸੀਂ ਆਹ ਬੈੱਡ ਬਣਾਤਾ ਵਿਦ ਲੂਜ਼ ਸਾਈਡ ਟੇਬਲਸ। ਇਸ ਤੋਂ ਇਲਾਵਾ ਤਰ੍ਹਾਂ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਬੈੱਡਸ ਪਏ ਹੋਏ ਆ, ਬਿਲਕੁਲ ਅਲੱਗ-ਅਲੱਗ ਤਰ੍ਹਾਂ ਦੇ ਚੱਲਦੇ ਆ।
ਸੋ ਸਰ, ਡਾਈਨਿੰਗ ਟੇਬਲ ਦੇ ਵਿੱਚ ਵੀ ਥੋੜਾ ਮੈਨੂੰ ਦੱਸ
ਡਾਈਨਿੰਗ ਟੇਬਲ ਦੇ ਵਿੱਚ ਅਸੀਂ ਹੁਣ ਆਰਡਰ ਬੇਸ ਜ਼ਿਆਦਾ ਚੱਲੀਦਾ ਹੈ, ਰੈਡੀ ਸਟਾਕ ਘੱਟ ਰੱਖੀਦਾ ਹੈ।
ਜੀ।
ਬਣਦੇ ਸਾਡੇ ਕੋਲ ਸਾਗਵਾਨ ਦੇ ਵਿੱਚ ਨੇ ਔਰ ਪਿਓਰ ਟੀਕ ਦੇ ਵਿੱਚ ਵੀ ਅਸੀਂ ਡਾਈਨਿੰਗ ਸੈੱਟ ਬਣਾਈਦੇ ਨੇ।
ਜੀ।
ਹੁਣ ਇਹ ਮਾਰਬਲ ਟੌਪ ਦੇ ਵਿੱਚ, ਇਹ ਟੀਕਸ ਦੇ ਵਿੱਚ ਅਸੀਂ ਦੋ ਸੈਂਪਲ ਰੱਖੇ। ਇਸ ਤੋਂ ਇਲਾਵਾ ਜਿਹੜਾ ਸਾਨੂੰ ਕਸਟਮਰ ਆਰਡਰ ਦਿੰਦਾ ਹੈ, ਜਿੱਦਾਂ ਕਈਆਂ ਨੂੰ 10 ਚੇਅਰ ਬਣਾ ਕੇ ਦਿੱਤਾ, ਕਈਆਂ ਨੂੰ 8 ਚੇਅਰ ਬਣਾ ਕੇ ਦਿੱਤੇ ਅਸੀਂ, ਫਿਰ ਔਨ ਆਰਡਰ ਬੇਸ ਚੱਲੀਦੇ ਅਸੀਂ।
ਹੂੰ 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 ਦੇਖੋ, ਤੁਹਾਨੂੰ ਅਸੀਂ ਅੱਜ Direct Factory ਦੇ ਵਿੱਚ ਲੈ ਕੇ ਆਏ ਹਾਂ। ਚਾਹੇ ਤੁਸੀਂ ਘਰ ਬਣਾ ਰਹੇ ਹੋ, ਪੀਜੀ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਰੈਸਟੋਰੈਂਟ ਬਣਾ ਰਹੇ ਹੋ, ਕੋਠੀ ਬਣਾ ਰਹੇ ਹੋ, ਤੁਸੀਂ ਆਪਣਾ ਸਾਰਾ ਘਰ ਦਾ ਸਮਾਨ ਆਪਣੀ ਪਸੰਦੀਦਾ ਤੁਸੀਂ ਸਰ ਕੋਲ ਆਉਣਾ, ਆਪਣਾ ਪੂਰਾ ਮੇਜ਼ਰਮੈਂਟ ਦੇ ਦੇਣਾ, ਇਹਨਾਂ ਦੇ ਜਿਹੜੇ ਕਾਰੀਗਰ ਜਾਣਗੇ, ਤੁਹਾਡਾ ਸਾਰਾ ਫੈਕਟਰੀ ਦਾ ਸਮਾਨ ਇੱਥੋਂ ਬਣਾ ਕੇ ਦਿੱਤਾ ਜਾਊਗਾ। ਚੈਲੰਜ ਤੁਹਾਡੇ ਨਾਲ ਅਸੀਂ ਕੀ ਕਰਦੇ ਹਾਂ ਵੀ ਲੱਖਾਂ ਰੁਪਈਆਂ ਦਾ ਫਰਕ ਪੈਣਾ ਜੋ ਤੁਸੀਂ ਬਾਜ਼ਾਰ ਚੋਂ ਲੈਣਾ ਤੇ ਜਿਹੜਾ ਫੈਕਟਰੀ ਲੈਣਾ, ਲੱਖਾਂ ਰੁਪਈਆ ਸਸਤਾ ਸਮਾਨ ਵੀ ਦੇਵਾਂਗੇ, 20-20 ਸਾਲ ਤੱਕ ਜਿਹੜੀ ਹੰਡਣ ਦੀ ਸਮਾਨ ਦੀ ਜ਼ਿੰਮੇਵਾਰੀ ਵੀ ਦੇਵਾਂਗੇ। ਸੋ ਤੁਸੀਂ ਇਹ ਦੇਖ ਲਓ ਵੀ ਕੰਪਲੈਕਸ ਮੈਟਰ ਫਰਨੀਚਰ ਦਾ ਐਡਾ ਵੱਡਾ ਟਰਸਟ ਬਣ ਗਿਆ, ਲੋਕ ਦੂਰ ਦੂਰ ਤੱਕ ਇੱਥੋਂ ਫਰਨੀਚਰ ਲੈ ਕੇ ਜਾ ਰਹੇ ਆ, ਬੈੱਡ, ਸੋਫੇ, ਡਾਈਨਿੰਗ ਟੇਬਲ, ਅਲਮਾਰੀਆਂ। ਆਹ ਦੇਖ ਲਓ, ਕੋਈ ਇੱਥੇ ਨਕੋਦਰ ਲੈ ਕੇ ਜਾ ਰਿਹਾ, ਨਵਾਂ ਸ਼ਹਿਰ ਜਾ ਰਿਹਾ, ਪਠਾਨਕੋਟ ਜਾ ਰਿਹਾ, ਲੁਧਿਆਣਾ ਜਾ ਰਿਹਾ। ਮਤਲਬ ਪੰਜਾਬ ਦਾ ਅਜਿਹਾ ਕੋਈ ਸ਼ਹਿਰ ਨਹੀਂ ਜਿੱਥੇ ਲੋਕ ਇੱਥੋਂ ਆ ਕੇ ਲੈ ਕੇ ਨਾ ਜਾਂਦੇ ਹੋਣ, ਕਿਉਂਕਿ ਲੋਕਾਂ ਦਾ ਫਾਇਦਾ ਬੜਾ ਹੈਗਾ। ਸਰ, ਕਿੱਥੋਂ ਕਿੱਥੋਂ ਲੋਕ ਆ ਕੇ ਸ਼ਾਪਿੰਗ ਕਰ ਰਹੇ ਆ?
ਕਾਫੀ ਦੂਰੋਂ ਦੂਰੋਂ ਆ ਰਹੇ ਜੀ, ਕੋਈ ਗੁਰਦਾਸਪੁਰ ਤੋਂ ਆ ਰਹੇ, ਬਟਾਲਾ, ਨਵਾਂ ਸ਼ਹਿਰ, ਪਟਿਆਲਾ, ਪੰਜਾਬ ਦੇ ਤਕਰੀਬਨ ਹਰੇਕ ਏਰੀਆ ਦੇ, ਈਵਨ ਹਮੀਰਪੁਰ ਤੋਂ ਲੋਕੀ ਆ ਕੇ ਲੈ ਕੇ ਗਏ, ਹਿਮਾਚਲ ਤੋਂ ਬਹੁਤ ਆਏ ਆ ਲੋਕੀ।
ਤੁਹਾਡੇ ਆਲੇ ਦੁਆਲੇ ਗੁਆਂਢ 'ਚ ਮਸ਼ਹੂਰੀ ਬੜੀ ਹੋਈ ਹੈ, ਕਹਿੰਦੇ ਰੋਜ਼ 10-10 12-12 ਗੱਡੀਆਂ ਰੋਜ਼ ਇੱਦਾਂ ਨਿਕਲਦੀਆਂ ਜੀ ਇੱਥੋਂ।
ਇਹ ਸਭ ਪਰਮਾਤਮਾ ਦੀ ਦੇਣ ਹੈ ਜੀ।
ਚਲੋ ਜੀ, ਤੁਸੀਂ ਆਪਣੇ ਘਰ ਲਈ ਮੰਦਿਰ ਲੈ ਕੇ ਜਾਣਾ, ਮੰਦਿਰ ਵੀ ਦੇਖੋ ਬਹੁਤ ਸੋਹਣੇ ਸੋਹਣੇ ਇੱਥੇ ਬਣਾਏ ਹੋਏ ਆ, ਹਰ ਇੱਕ ਧਰਮ ਦੇ ਬਣਾਏ ਹੋਏ ਆ। ਇਸ ਤੋਂ ਇਲਾਵਾ ਤੁਸੀਂ ਬੱਚਿਆਂ ਦੀ ਅਲਮਾਰੀਆਂ ਲੈਣੀਆਂ, ਦੇਖੋ ਕਾਰਟੂਨ ਵੱਖੋ ਵੱਖਰੇ ਹੈਗੇ ਆ। ਤੁਸੀਂ ਮਾਈਕਾ ਲੈਣੀਆਂ, ਛੋਟੇ ਸਾਈਜ਼ ਲੈਣੇ ਚਾਹੇ ਵੱਡੇ ਸਾਈਜ਼ ਲੈਣੇ ਆ। ਇਸ ਗੱਲ ਦਾ ਵੀ ਚੈਲੰਜ ਆ ਵੀ ਜਿਹੜੀਆਂ ਤੁਸੀਂ ਬਾਜ਼ਾਰ ਦੇ ਵਿੱਚ 18 18, 20 20 ਹਜ਼ਾਰ, 22 22 ਹਜ਼ਾਰ ਦੀਆਂ ਅਲਮਾਰੀਆਂ ਲੈਂਦੇ ਹੋ, ਇੱਥੇ ਤੁਹਾਨੂੰ 10 11 12 ਹਜ਼ਾਰ, 13 ਹਜ਼ਾਰ ਇੰਨੀ ਕੁ ਰੇਂਜ ਦੇ ਵਿੱਚ ਬਹੁਤ ਸੁਪਰ ਮਿਲ ਜਾਣੀਆਂ ਹੈਗੀਆਂ। ਸਰ, ਆ ਜਿਹੜਾ ਪ੍ਰੈਸ ਟੇਬਲ ਹੈਗਾ, ਇਹਦੇ ਬਾਰੇ ਵੀ ਥੋੜਾ ਦੱਸ ਦਿਓ ਮੈਨੂੰ।
ਸਰ, ਇਹ ਪ੍ਰੈਸ ਟੇਬਲ ਅਸੀਂ ਇੱਕ ਬਣਾਇਆ ਜੀ, ਜਿੱਦਾਂ ਹੁਣ ਦੇਖੋ ਕਿਸੇ ਨੇ ਪ੍ਰੈਸ ਕਰਨਾ ਹੋਏ, ਉੱਪਰ ਪ੍ਰੈਸ ਕਰ ਲਏ, ਛੋਟਾ ਮੋਟਾ ਸਮਾਨ ਥੱਲੇ ਰੱਖਣਾ ਹੋਏ, ਈਜ਼ੀਲੀ ਰੱਖ ਸਕਦਾ ਹੈ।
ਹਾਂਜੀ ਜੀ
ਇਸ ਤੋਂ ਇਲਾਵਾ ਜਿੱਦਾਂ ਪ੍ਰੈਸ ਕਰਨ ਤੋਂ ਬਾਅਦ ਕੱਪੜੇ ਤੈਅ ਲਗਾ ਕੇ ਰੱਖਣੇ ਆ, ਉਹ ਵੀ ਇੱਥੇ ਰੱਖ ਸਕਦਾ ਹੈ।
ਜੀ।
ਮਲਟੀਪਰਪਸ ਯੂਜ਼ ਦਾ ਹੈਗਾ ਪ੍ਰੈਸ ਟੇਬਲ ਜੀ ਇਹ।
ਸੋ ਇਹ ਤਾਂ ਹੈਗਾ। ਇਸ ਤੋਂ ਇਲਾਵਾ ਤੁਸੀਂ ਦੇਖੋ LED panel ਲੈਣਾ ਹੈਗਾ, ਤੁਸੀਂ ਇਹ ਘਰ ਦੇ ਵਿੱਚ LED panel ਬਣਾਉਣੇ ਆ, ਬਹੁਤ ਖਰਚਾ ਆਉਣਾ, ਇੱਥੋਂ ਤੁਸੀਂ ਆਪਣੀ ਮਨਪਸੰਦ ਦਾ ਲੈ ਕੇ ਜਾ ਸਕਦੇ ਆ। ਡਰੈਸਿੰਗ ਟੇਬਲ, ਹੁਣ ਵਿਆਹਾਂ ਸ਼ਾਦੀਆਂ ਟਾਈਮ ਆ, ਤੁਸੀਂ ਆਪਣੀਆਂ ਬੱਚੀਆਂ ਧੀਆਂ ਧਿਆਣੀਆਂ ਨੂੰ ਵਿਆਹ ਦੇ ਵਿੱਚ ਗਿਫਟ ਦੇਣੇ ਆ, ਡਰੈਸਿੰਗ ਟੇਬਲ, ਸੋਫਾ ਹੋ ਗਿਆ, ਅਲਮਾਰੀ ਹੋ ਗਈ, ਡਾਈਨਿੰਗ ਟੇਬਲ ਹੋ ਗਿਆ, ਬੈੱਡ ਹੋ ਗਏ, ਸੋਫੇ, ਸਾਰਾ ਸਮਾਨ ਤੁਸੀਂ ਇੱਥੋਂ ਵਧੀਆ ਪੈਕੇਜ ਦੇ ਵਿੱਚ ਲੈ ਸਕਦੇ ਆ। ਅਲਮਾਰੀਆਂ ਦੇ ਵਿੱਚ ਸਾਈਜ਼ ਸਾਡੇ ਕੋਲ ਬਹੁਤ ਆ, ਡਰੈਸਿੰਗ ਟੇਬਲ ਦੇ ਵਿੱਚ ਬਹੁਤ ਆ, ਬੱਚਿਆਂ ਦੀਆਂ ਅਲਮਾਰੀਆਂ ਤੁਸੀਂ ਆ ਵੀ ਦੇਖੋ, ਚਾਹੇ ਇਹਨੂੰ ਤੁਸੀਂ ਛੋਟੀ ਅਲਮੀਰਾ ਕਹਿ ਲਓ, ਚਾਹੇ ਤੁਸੀਂ ਇਹਨੂੰ ਸ਼ੂ ਰੈਕ ਕਹਿ ਲਓ, ਇਹਨੂੰ ਮਲਟੀਪਰਪਸ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਆ। ਇਹਦਾ ਵੀ ਪ੍ਰਾਈਸ ਤੁਸੀਂ ਜਦੋਂ ਆਉਂਗੇ ਬਹੁਤ ਹੈਰਾਨ ਵਾਲਾ ਹੈਗਾ। ਸਰ, ਲਾਸਟ ਦੇ ਵਿੱਚ ਜਿਹੜੇ ਸਾਨੂੰ NRI customer ਦੇਖ ਰਹੇ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਹੋਰ ਵੀ ਦੁਨੀਆ 'ਚ ਨਾ, ਉਹ ਸ਼ਾਪਿੰਗ ਕਰਨਾ ਚਾਹੁੰਦੇ ਆ, ਉਹਨਾਂ ਲਈ ਸ਼ਿਪਿੰਗ ਦੀ ਸਰਵਿਸ ਹੈਗੀ ਆ?
ਜੀ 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 ਸਰ, ਸ਼ਿਪਿੰਗ ਦੀ ਸਰਵਿਸ ਹੋ ਜਾਂਦੀ ਹੈ, ਪਰ ਇੱਥੋਂ ਲੈ ਕੇ ਈਜ਼ੀਲੀ, ਕੋਈ ਪ੍ਰੋਬਲਮ ਨਹੀਂ ਹੈ। ਅਗਰ ਕਿਸੇ ਨੇ, ਉਹਨਾਂ ਦੇ ਰਿਲੇਟਿਵਸ ਨੇ ਆ ਕੇ ਇੱਥੇ ਲਈ ਫਰਨੀਚਰ ਵੀ ਲੈਣਾ ਹੋਏ, ਕੈਟਾਲੌਗ ਡਿਜ਼ਾਈਨਸ ਦੇ ਵੀ ਅਸੀਂ ਤਿਆਰ ਕਰਕੇ ਦੇ ਦਿੰਦੇ ਹਾਂ।
ਜੀ।
ਕਈ ਕਸਟਮਰ ਆਉਂਦੇ ਆ ਸਾਡੇ ਕੋਲ ਬਾਹਰ ਲਿਜਾਣ ਲਈ, ਉਹ ਸਾਡੇ ਕੋਲ ਤਿਆਰ ਕਰਵਾਉਂਦੇ ਨੇ, ਤਿਆਰ ਕਰਵਾ ਕੇ ਤਾਂ ਆਟੋਮੈਟਿਕਲੀ ਆਪਣੇ ਹੋਰ ਸਮਾਨ ਵਗੈਰਾ ਪਾ ਕੇ ਸ਼ਿਪਿੰਗ ਲਈ ਲੈ ਜਾਂਦੇ ਆ।
ਸੋ ਜਿੰਨੇ ਸਾਨੂੰ NRI customer ਦੇਖ ਰਹੇ ਆ, ਉਹਨਾਂ ਨੂੰ ਅਸੀਂ ਇਸ ਗੱਲ ਦਾ ਜ਼ਰੂਰ ਭਰੋਸਾ ਦਿੰਦੇ ਹਾਂ, ਇਹ ਟਰਸਟਡ, ਇਹ ਜਿਹੜੀ ਫੈਕਟਰੀ ਆ 5 ਸਟਾਰ ਰੇਟਿੰਗ ਆ, ਲੋਕ ਵਿਸ਼ਵਾਸ ਬਹੁਤ ਕਰ ਰਹੇ ਆ। ਅਸੀਂ ਫੁੱਲ ਰਿਸਪੌਂਸੀਬਲ ਆ। ਤੁਸੀਂ 50,000 ਦਾ, ਲੱਖ ਦਾ, 5 ਲੱਖ ਦਾ, ਜਿੰਨਾ ਸਮਾਨ ਲੈਣਾ, ਤੁਹਾਡੇ ਘਰਾਂ 'ਚ ਰਿਸ਼ਤੇਦਾਰ ਹੈਗੇ ਆ, ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਗਿਫਟ ਕਰਨਾ ਕੋਈ ਵੀ ਫਰਨੀਚਰ ਦਾ ਸਮਾਨ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰੋ, ਵੀਡੀਓ ਕਾਲ ਤੇ ਸਿਲੈਕਟ ਕਰ ਲਓ, ਪੈਸੇ ਅਕਾਊਂਟ 'ਚ ਪਾ ਦਿਓ, ਜਿਹੜਾ ਤੁਸੀਂ ਐਡਰੈਸ ਦੱਸੋਗੇ ਉਸ ਐਡਰੈਸ ਤੇ ਇਹਨਾਂ ਵੱਲੋਂ ਜਿਹੜਾ ਸਮਾਨ ਪਹੁੰਚਾ ਦਿੱਤਾ ਜਾਣਾ। ਹਰ ਚੀਜ਼ ਦੀ ਜ਼ਿੰਮੇਵਾਰੀ ਆ। ਛੇਤੀ ਆ ਜਾਓ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਜਿਹੜਾ ਪ੍ਰਾਈਸ ਦਾ ਇੱਥੇ ਫਰਕ ਹੈਗਾ ਆ। ਫੈਕਟਰੀ ਆ, Direct Factory, ਜੋ ਬਣਦਾ ਬਣਦਾ ਸਮਾਨ ਤੁਹਾਡੇ ਘਰ ਤੱਕ ਪਹੁੰਚਾ ਦਿੱਤਾ ਜਾਣਾ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jalandhar.